ਕਲਗੀਆਂ ਵਾਲੇ ਦੀ ਪੋਤੀ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਇੱਕ ਪੋਤੀ ਵੀ ਸੀ, ਜਿਸ ਦਾ ਜ਼ਿਕਰ ਡਾਕਟਰ ਬਲਬੀਰ ਸਿੰਘ ਜੀ ਨੇ ਆਪਣੀ ਕਿਤਾਬ ਲੰਮੀ ਨਜ਼ਰ ਵਿੱਚ ਕੀਤਾ ਹੈ। ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਚਮਕੌਰ ਦੀ ਗੜ੍ਹੀ ਚੋਂ ਨਿਕਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਗੁਲਾਬੇ ਮਸੰਦ ਦੇ ਬਾਗ ਪਹੁੰਚੇ, ਜਿਸ ਨੂੰ ਅੱਜ ਮਾਛੀਵਾੜੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਸਥਾਨ ਤੋਂ ਆਪ ਗੁਲਾਬੇ ਮਸੰਦ ਦੇ ਘਰ ਪਹੁੰਚੇ, ਜਿੱਥੇ ਆਪ ਜੀ ਨੂੰ ਨਿਹੰਗ ਖਾਨ ਦੀ ਭੈਣ ਬੀਬੀ ਉਮਰੀ ਦੇ ਪੁੱਤਰ ਗਨੀ ਖਾਨ ਤੇ ਨਬੀ ਖਾਨ ਮਿਲੇ। ਗਨੀ ਖਾਨ ਤੇ ਨਬੀ ਖਾਨ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਦੁਸ਼ਮਣਾਂ ਦੇ ਸਖਤ ਪਹਿਰੇ ਚੋਂ ਕੱਢ ਕੇ ਆਲਮਗੀਰ ਪਹੁੰਚੇ ਤਾਂ ਗੁਰੂ ਸਾਹਿਬ ਨੇ ਗਨੀ ਖਾਂ ਤੇ ਨਬੀ ਖਾਨ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਹਨਾਂ ਨੂੰ ਕੁਝ ਮੰਗਣ ਲਈ ਕਿਹਾ। ਉਸ ਵੇਲੇ ਗਨੀ ਖਾਂ ਅਤੇ ਨਬੀ ਖਾਨ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ, ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਗੁਰੂ ਸਾਹਿਬ ਨੇ ਉਸ ਸਮੇਂ ਗਨੀ ਖਾਂ ਤੇ ਨਬੀ ਖਾਂ ਨੂੰ ਇੱਕ ਹੁਕਮਨਾਮਾ ਲਿਖ ਕੇ ਦਿੱਤਾ, ਜੋ ਅੱਜ ਵੀ ਮਾਛੀਵਾੜਾ ਸਾਹਿਬ ਵਿਖੇ ਸੁਰੱਖਿਅਤ ਹੈ। ਹੁਕਮਨਾਮੇ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗਨੀ ਖਾਂ ਅਤੇ ਨਬੀ ਖਾਂ ਨੂੰ ਆਪਣਾ ਫਰਜ਼ੰਦ ਭਾਵ ਪੁੱਤਰ ਕਹਿ ਕੇ ਸੰਬੋਧਨ ਕਰਦਿਆਂ ਲਿਖਿਆ ਹੈ, "ਯੇ ਹੈਨ ਮੇਰੇ ਫਰਜ਼ੰਦ, ਜੋ ਸਿੱਖ ਇਨਕੀ ਸੇਵਾ ਕਰੇਗਾ ਸੋ ਨਿਹਾਲ ਰਹੇਗਾ।" ਗੁਰੂ ਸਾਹਿਬ ਵੱਲੋਂ ਦਿੱਤਾ ਹੁਕਮਨਾਮਾ ਲੈ ਕੇ ਜਦੋਂ ਗਨੀ ਖਾਂ ਤੇ ਨਬੀ ਖਾਂ ਘਰ ਪਹੁੰਚੇ ਤਾਂ ਉਸ ਹੁਕਮਨਾਮੇ ਨੂੰ ਉਹ ਚੁੰਮ-ਚੁੰਮ ਕੇ ਕਦੇ ਮੱਥੇ ਨਾਲ ਲਾਉਂਦੇ, ਕਦੇ ਅੱਖਾਂ ਨਾਲ। ਉਹਨਾਂ ਦੋਵਾਂ ਭਰਾਵਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਗੁਰੂ ਜੀ ਨੇ ਉਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਉਹਨਾਂ ਨੂੰ ਆਪਣਾ ਪੁੱਤਰ ਹੋਣ ਦਾ ਮਾਣ ਬਖਸ਼ਿਆ ਸੀ। ਗੁਰੂ ਸਾਹਿਬ ਦੀ ਇਸ ਰਹਿਮਤ ਅੱਗੇ ਦੁਨੀਆ ਦੇ ਸਾਰੇ ਖਜ਼ਾਨੇ, ਧਨ ਦੌਲਤ ਉਹਨਾਂ ਲਈ ਫਿੱਕੇ ਸਨ। ਆਪਣੇ ਪਿਤਾ ਗਨੀ ਖਾਨ ਤੇ ਚਾਚਾ ਨਬੀ ਖਾਨ ਨੂੰ ਇਤਨਾ ਖੁਸ਼ ਵੇਖ ਕੇ ਉਹਨਾਂ ਦੀ ਬੇਟੀ ਨੇ ਪੁੱਛਿਆ ਕਿ ਕੀ ਗੱਲ ਹੈ ਅੱਬਾ, ਅੱਜ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ ਤੇ ਨਾਲੇ ਇਹ ਕਿਹੜਾ ਕਾਗਜ਼ ਹੈ ਜਿਸ ਨੂੰ ਤੁਸੀਂ ਆਪਣੇ ਮੱਥੇ ਨਾਲ ਲਗਾ ਰਹੇ ਹੋ, ਬਾਰ-ਬਾਰ ਚੁੰਮ ਰਹੇ ਹੋ? ਬੇਟੀ ਦੀ ਗੱਲ ਸੁਣ ਕੇ ਗਨੀ ਖਾਨ ਨੇ ਕਿਹਾ, ਧੀਏ, ਅੱਜ ਸਾਨੂੰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤਰ ਦਾ ਦਰਜਾ ਦਿੱਤਾ ਹੈ। ਪਿਤਾ ਦੀ ਗੱਲ ਸੁਣ ਕੇ ਉਸ ਨਿੱਕੀ ਬੱਚੀ ਨੇ ਖੁਸ਼ੀ ਨਾਲ ਨੱਚਦੇ ਹੋਏ ਉੱਚੀ ਉੱਚੀ ਇਹ ਗੀਤ ਗਾਣਾ ਸ਼ੁਰੂ ਕਰ ਦਿੱਤਾ, ਮੈਂ ਪੋਤੀ, ਮੈਂ ਪੋਤੀ, ਮੈਂ ਆਬਦਾਰ ਮੋਤੀ, ਮੈਂ ਜੋਤ ਸੰਗ ਜੋਤੀ, ਮੈਂ ਪੋਤੀ, ਮੈਂ ਪੋਤੀ। ਉਹ ਖੁਸ਼ੀ ਵਿੱਚ ਨੱਚਦੀ ਹੋਈ ਕਹਿਣ ਲੱਗੀ, ਅੱਬਾ, ਜੇਕਰ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹੋ ਤਾਂ ਮੈਂ ਫਿਰ ਉਹਨਾਂ ਦੀ ਪੋਤੀ ਹੋਈ ਨਾ, ਤੇ ਉਹ ਮੇਰੇ ਦਾਦਾ ਜੀ। ਉਸ ਨਿੱਕੀ ਬੱਚੀ ਨੇ ਵੀ ਹੁਕਮਨਾਮੇ ਨੂੰ ਕਈ ਵਾਰੀ ਚੁੰਮਿਆ ਅਤੇ ਆਪਣੀਆਂ ਅੱਖਾਂ ਨਾਲ ਲਾਇਆ। ਅਸੀਂ ਆਪ ਜੀ ਨੂੰ ਇੱਕ ਵਾਰੀ ਫਿਰ ਦੱਸ ਦਈਏ ਕਿ ਅਸੀਂ ਇਹ ਘਟਨਾ ਪੰਜਾਬੀ ਦੇ ਪ੍ਰਸਿੱਧ ਕਵੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਛੋਟੇ ਭਰਾ ਡਾਕਟਰ ਬਲਬੀਰ ਸਿੰਘ ਜੀ ਦੀ ਕਿਤਾਬ ਲੰਮੀ ਨਜ਼ਰ ਵਿੱਚ ਛਪੇ ਲੇਖ ਆਬਦਾਰ ਮੋਤੀ ਵਿੱਚੋਂ ਸਾਂਝੀ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਉਪਰਾਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ ਸਿੱਖ ਜਰਨੈਲਾਂ ਦੇ ਇਸ ਵਡਮੁੱਲੇ ਇਤਿਹਾਸ ਦਾ ਅਨੇਕਾਂ ਵੀਡੀਓਆਂ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।